ਬੱਸ ਦੀ ਬ੍ਰੇਕ ਫੇਲ ਹੋਣ ਕਰਕੇ ਸਵਾਰੀਆਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ। ਅਚਾਨਕ ਚਲਦੀ ਬੱਸ ਦੀਆਂ ਬ੍ਰੇਕਾਂ ਫੇਲ ਹੋ ਜਾਂਦੀਆਂ ਤੇ ਉਹ ਜਾਂ ਦੂਜੀ ਬੱਸ ਵਿੱਚ ਵੱਜਦੀ ਹੈ, ਜਿਸ ਦੇ ਕਾਰਨ ਸਵਾਰੀਆਂ ਜ਼ਖਮੀ ਹੋ ਜਾਂਦੀਆਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਘਟਨਾ ਅੰਮ੍ਰਿਤਸਰ ਦੇ ਅਲਫਾ ਵਨ ਮਾਲ ਨੇੜੇ ਵਾਪਰਦੀ ਹੈ, ਜਦੋਂ ਇੱਕ ਪ੍ਰਾਈਵੇਟ ਬੱਸ ਦੀ ਅਚਾਨਕ ਬ੍ਰੇਕ ਫੇਲ ਹੋ ਜਾਂਦੀ ਹੈ ਤੇ ਅੱਗੇ ਜਾਂਦੀ ਰੋਡਵੇਜ਼ ਦੀ ਬੱਸ ਦੇ ਵਿੱਚ ਜਾ ਟਕਰਾਉਂਦੀ ਹੈ। ਘਟਨਾ ਅਲਫਾ ਵਨ ਅੰਮ੍ਰਿਤਸਰ ਜੀਟੀ ਰੋਡ ਦੀ ਹੈ, ਜਿੱਥੇ ਜ਼ਬਰਦਸਤ ਦੋ ਬੱਸਾਂ ਦੇ ਵਿਚਾਲੇ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ, ਜਿਸ ਕਾਰਨ ਚਲਦੀ ਬੱਸ ਨਾਲ ਟਕਰਾ ਜਾਂਦੀ ਹੈ ਬੱਸ, ਅ, ਜਿਸ ਕਾਰਨ ਦੋ ਸਵਾਰੀਆਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ ਨੇ। ਉਹਨਾਂ ਨੂੰ ਮੌਜੂਦਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ। ਤੁਹਾਨੂੰ ਦੱਸ ਦਈਏ ਕਿ ਹਾਦਸਾ ਬੱਸ ਦੇ ਬ੍ਰੇਕ ਫੇਲ ਹੋਣ ਕਰਕੇ ਹੋਇਆ ਹੈ। ਬੱਸ ਦੇ ਇੰਜਣ ਦੇ ਅੱਗੇ ਬੈਠੇ ਹੋਏ ਸਨ ਕੁਝ ਲੋਕ, ਉਹਨਾਂ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਤੁਹਾਨੂੰ ਦੱਸ ਦਈਏ ਕਿ ਉੱਥੋਂ ਹੀ ਮੌਜੂਦ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਆਪਣਾ ਕਾਫਲਾ ਰੋਕਿਆ ਤੇ ਜ਼ਖਮੀਆਂ ਨੂੰ ਹਾਲਚਾਲ ਪੁੱਛਿਆ ਤੇ ਉਹਨਾਂ ਨੂੰ ਇਲਾਜ ਲਈ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਭਰਤੀ ਕਰਵਾਇਆ। ਤੁਹਾਨੂੰ ਦੱਸ ਦਈਏ ਕਿ ਹਾਦਸਾ ਉਸ ਵੇਲੇ ਵਾਪਰਦਾ ਹੈ ਜਦੋਂ ਅਲਫਾ ਵਨ ਪੁਲ ਤੋਂ ਪਨਬੱਸ ਰੋਡਵੇਜ਼ ਦੀ ਬੱਸ ਚੰਡੀਗੜ੍ਹ ਨੂੰ ਜਾ ਰਹੀ ਸੀ ਤੇ ਪਿੱਛੋਂ ਉਸਦੇ ਪਿਆਰ ਕੰਪਨੀ ਦੀ ਬੱਸ ਆ ਰਹੀ ਸੀ ਤੇ ਅਚਾਨਕ ਪ੍ਰਾਈਵੇਟ ਪਿਆਰ ਬੱਸ ਦੀਆਂ ਬ੍ਰੇਕਾਂ ਫੇਲ ਹੋ ਜਾਂਦੀਆਂ ਨੇ ਤੇ ਉਹ ਬੱਸ ਪੁਲ ਤੋਂ ਹੇਠਾਂ ਉਤਰ ਰਹੀ ਸੀ ਤੇ ਉਹ ਪਨਬੱਸ ਦੇ ਪਿੱਛੇ ਜਾ ਵੱਜਦੀ ਹੈ, ਜਿਸ ਦੇ ਚਲਦਿਆਂ ਪਨਬੱਸ ਵਿੱਚ ਬੈਠੀਆਂ ਸਵਾਰੀਆਂ ਦਾ ਬਚਾਅ ਹੋ ਗਿਆ ਤੇ ਪਿਆਰ ਬੱਸ ਵਿੱਚ ਬੈਠੀਆਂ ਸਵਾਰੀਆਂ ਜੋ ਕਿ ਕੁਝ ਜ਼ਖਮੀ ਹੋ ਗਈਆਂ ਅਤੇ ਜਿਨ੍ਹਾਂ ਨੂੰ ਗੰਭੀਰ ਹਾਲਤ ਵਿੱਚ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਦਾਖਲ ਵੀ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ। ਉੱਥੇ ਇੱਕ ਪੀੜਤ ਨੇ ਮੀਡੀਆ ਨਾਲ ਜਾਣਕਾਰੀ ਸਾਂਝੀ ਕੀਤੀ। ਉਹਨਾਂ ਦੱਸਿਆ ਹੈ ਕਿ ਉਹ ਪਿੰਡ ਮੁੱਲਾਂਪੁਰ ਤੋਂ ਅੰਮ੍ਰਿਤਸਰ ਸ਼ਹੀਦਾਂ ਸਾਹਿਬ ਚੁਪਹਿਰਾ ਕੱਟਣ ਦੇ ਲਈ ਆਏ ਸਨ, ਜਿਸ ਦੇ ਚਲਦੇ ਉਹ ਚੁਪਹਿਰਾ ਕੱਟ ਕੇ ਆਪਣੇ ਘਰ ਵਾਪਸ ਪਰਤ ਰਹੇ ਸਨ ਤੇ ਪਿਆਰ ਬੱਸ ਦੇ ਵਿੱਚ ਬੈਠੇ ਹੋਏ ਸਨ। ਉਹਨਾਂ ਨੇ ਬੱਸ ਦੀ ਅਚਾਨਕ ਬ੍ਰੇਕ ਫੇਲ ਹੋਣ ਦੀ ਖਬਰ ਸੁਣੀ, ਜਿਸ ਤੋਂ ਬਾਅਦ ਬੱਸ ਦੂਜੀ ਬੱਸ ਦੇ ਵਿੱਚ ਜਾ ਕੇ ਜਾ ਟਕਰਾਉਂਦੀ ਹੈ, ਜਿਸ ਦੇ ਚਲਦੇ ਉਹਨਾਂ ਨੇ ਕਿਹਾ ਹੈ ਕਿ ਅੱਗੇ ਬੰਦਾ ਬੈਠਾ ਹੁੰਦਾ ਜੋ ਉਸ ਨੂੰ ਕਾਫੀ ਸੱਟਾਂ ਲੱਗੀਆਂ ਨੇ। ਉਹਨਾਂ ਨੇ ਕਿਹਾ ਹੈ ਕਿ ਮੇਰਾ ਭਾਂਜਾ ਸੀ, ਦਰਵਾਜ਼ੇ ਕੋਲ ਖੜਾ ਸੀ, ਉਹ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਦੀ ਹੁਣ ਹਸਪਤਾਲ ਵਿੱਚ ਮੌਤ ਹੋ ਗਈ ਹੈ। ਉਹਨਾਂ ਦੱਸਿਆ ਕਿ ਉਸ ਦੀ ਉਮਰ ਕਰੀਬ ਤਰਤਾਲੀ ਸਾਲ ਹੈ।
ਅਸੀਂ ਚੁਪਹਿਰੇ 'ਤੇ ਆਏ ਸੀ ਸ਼ਹੀਦਾਂ ਸਾਹਿਬ।
ਸ਼ਹੀਦਾਂ ਸਾਹਿਬ। ਅੱਛਾ ਜੀ।
ਅੱਜ ਪੰਜਵਾਂ ਚੁਪਹਿਰਾ ਸੀ ਸਾਡਾ ਅਤੇ ਅਸੀਂ ਉੱਥੇ ਚੁਪਹਿਰੇ ਤੋਂ ਹੁਣ ਵਾਪਸ ਚੱਲੇ ਸੀਗੇ।
ਤੁਸੀਂ ਕਿੰਨੇ ਪਰਿਵਾਰ ਦੇ ਕਿੰਨੇ ਮੈਂਬਰ ਆਏ?
ਅਸੀਂ ਮੈਂ ਅਤੇ ਭਾਣਜਾ ਦੋਨੇ ਆ ਅਤੇ ਇੱਕ ਸਾਡਾ ਦੋਸਤ ਸੰਗੀ ਆ ਅਤੇ ਅਸੀਂ ਤਿੰਨ ਜਣੇ ਸੀਗੇ।
ਅੱਛਾ ਜੀ। ਠੀਕ ਹੈ ਜੀ। ਤੇ ਇਹ ਪ੍ਰੋਪਰ ਹੋਇਆ ਹਾਦਸਾ, ਇਹ ਕਿੱਥੇ ਹੋਇਆ ਹੈਗਾ?
ਇਹ ਆਪਣੇ ਵੱਡੇ ਵੱਡੇ ਪੁਲ ਨਹੀਂ ਗੇ ਬਾਹਰ ਨਿਕਲਦੇ, ਸ਼ਹਿਰੋਂ ਬਾਹਰ ਨਿਕਲਦੇ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ।
ਮੈਨੂੰ ਹੁਣ ਨਿਸ਼ਾਨੀ ਦਾ ਪਤਾ ਨਹੀਂ, ਜਿੱਥੇ ਜੱਸਾ ਸਿੰਘ ਦਾ ਹੈ ਨਾ ਪਾਰਕ, ਉਹ ਥੋੜ੍ਹਾ ਜਿਹਾ ਅਗਾਂਹ ਜਾ ਕੇ
ਅਲਫਾ ਮੋਲ ਆ ਜਿੱਥੇ। ਠੀਕ ਹੈ ਜੀ।
ਬੱਸ ਬੱਸਾਂ ਦਾ ਐਕਸੀਡੈਂਟ ਹੋਇਆ।
ਅਤੇ ਪਿਆਰ ਵਾਲੀ ਬੱਸ ਸੀਗੀ, ਉਹ 'ਚ ਅਸੀਂ ਬੈਠੇ ਸੀ।
ਪਿਆਰ ਵਾਲੇ। ਤੁਸੀਂ ਉਹ 'ਚ ਬੈਠੇ?
ਹਾਂ, ਅਸੀਂ ਦੋਨੇ ਜਾਣੇ ਬੈਠੇ ਸੀ ਇੰਜਣ ਦੇ ਉੱਤੇ ਅੱਗੇ, ਅਤੇ ਇਹ ਜਿਹੜਾ ਮੇਰਾ ਭਾਣਜਾ ਇਹ ਬਾਰੀ ਕੋਲ ਖੜ੍ਹਾ ਸੀਗਾ।
ਅੱਛਾ, ਅੱਗੇ। ਬਾਰੀ ਕੋਲ ਸੀ। ਅੱਛਾ।
ਹਾਂ, ਤੇ ਉਹ ਉੱਥੋਂ ਬ੍ਰੇਕਾਂ ਫੇਲ ਹੋ ਗਈਆਂ ਉਹਦੀਆਂ ਬੱਸ ਦੀ।
ਹੂੰ
ਉਹ ਰੌਲਾ ਪਾਈ ਜਾਂਦਾ, ਮੈਂ ਉਹਨੂੰ ਕਹੀ ਵੀ ਜਾਂਦਾ, ਉਹ ਗੇਅਰ ਪਾ ਦੇ ਵੱਡਾ, ਇੰਜਣ ਬੰਦ ਕਰ ਦੇ, ਸੁੱਚ ਬੰਦ ਕਰ ਦੇ।
ਅੱਛਾ, ਬ੍ਰੇਕ ਫੇਲ ਹੋ ਗਈ।
ਉਹਦੇ ਬ੍ਰੇਕ ਫੇਲ ਹੋ ਗਏ।
ਉਹਨੇ ਗੇਅਰ ਵੀ ਨਹੀਂ ਪਾਇਆ ਵੱਡਾ।
ਉਹ ਉਦੋਂ ਘਬਰਾ ਗਿਆ, ਉਹ ਰੋਕੋ, ਰੋ- ਉਹ ਐਡੇ ਪੁ- ਪੁਲ ਤੋਂ ਥੱਲੇ ਉੱਤਰਦੀ ਗੱਡੀ ਵੈਸੇ ਹੀ ਰੁਕਦੀ।
ਤੇ ਵੱਜੀ ਕਿਹਦੇ 'ਚ ਜਾ ਕੇ ਗੱਡੀ?
ਗਾਂਹ ਟ੍ਰੈਫਿਕ ਜਾਮ ਸੀਗਾ, ਇੱਕ ਕਾਰ ਸੀ, ਕਾਰ ਤਾਂ ਤੋਂ ਮੇਰਾ ਥੋੜ੍ਹੀ ਵੱਜੀ ਤੇ ਉਹ ਬੱਸ ਦੇ ਵਿੱਚ ਵੱਜੀ ਜਾ ਕੇ।
ਹੂੰ ਗਾਂਹ ਫਿਰ ਬੱਸ 'ਚ ਵੱਜੀ।
ਅੱਗੋਂ ਵੀ ਦੂਜੀ ਵੀ ਬੱ- ਦੂਜੀ ਬੱਸ 'ਚ ਵੱਜੀ।
ਹਾਂ, ਦੂਜੀ ਬੱਸ 'ਚ ਵੱਜੀ।
ਉਹਦੇ ਵਿੱਚ ਵੀ ਗਏ, ਕਿੰਨੇ ਕੁ ਬੰਦੇ ਜ਼ਖਮੀ ਵਗੈਰਾ?
ਉਹ ਤਾਂ ਮੈਨੂੰ ਪਤਾ, ਉਹ ਦੂਜੀ ਨਹੀਂ ਆਪਣੀ ਡੀਐਲਐਸ ਗੱਡੀਆਂ ਹੁੰਦੀਆਂ ਬੱਸਾਂ, ਉਹ ਸੀਗੀ, ਪਤਾ ਨਹੀਂ ਕੋਈ ਸਵਾਰੀ ਸੀਗੀ ਵਿੱਚ ਜਾਂ ਪਤਾ ਮੈਨੂੰ ਉਹਦਾ ਨਹੀਂ ਪਤਾ।
ਅੱਛਾ ਅੱਛਾ
ਅੱਛਾ ਜੀ।
ਅੱਛਾ।
ਤੇ ਇਹ ਸਾਡਾ ਐਕਸੀਡੈਂਟ ਹੋ ਗਿਆ। ਇਹ ਜਿਹੜਾ ਬੰਦਾ ਮੂਹਰੇ ਬੈਠਾ ਸੀ ਮੇਰੇ, ਉਹਦੇ ਸਿਰ 'ਚ ਸੱਟ ਵੱਜੀ, ਪਤਾ ਨਹੀਂ ਸਿਰ ਵੱਜਿਆ ਗਾਂਹ ਜਾਂ ਕੀ ਹੋਇਆ ਕਿ ਮੈਨੂੰ ਨਹੀਂ ਪਤਾ।
ਹੂੰ
ਤੇ ਮੈਂ ਉਹਦੇ ਮਗਰ ਬੈਠਾ ਸੀ।
ਤੁਸੀਂ ਜਾਣਾ ਕਿੱਥੇ ਸੀ ਬਾਬਾ ਜੀ?
ਅਸੀਂ ਮੁੱਲਾਂਪੁਰ ਮੋਗੇ ਨੂੰ ਮੋਗੇ ਨੂੰ ਚੱਲੇ ਸੀ, ਮੋਗੇ ਨੂੰ ਮੋਗੇ ਨੂੰ ਚੱਲੇ ਸੀ।
ਅੱਛਾ, ਤੁਸੀਂ ਮੱਥਾ ਟੇਕ ਕੇ ਚੱਲੇ ਸੀ, ਮ- ਵਾਪਸ ਚੱਲੇ?
ਹਾਂ, ਮੋਗੇ ਨੂੰ ਚੱਲੇ ਸੀ।
ਅੱਛਾ।
ਤੇ
ਤੇ ਹੁਣ ਤੁਹਾਡੇ ਭਾਂਜੇ ਦੀ ਡੈਥ ਹੋ ਗਈ ਹੈ?
ਉਹਦੀ ਡੈਥ ਹੋ ਗਈ ਹੈ।
ਕਿੰਨੀ ਕੁ ਉਮਰ ਹੈਗੀ ਸੀ ਬਾਬਾ ਜੀ?
ਉਹਦੇ ਤਰਤਾਲੀ ਸਾਲ ਦੀ।
ਤਰਤਾਲੀ ਸਾਲ ਉਮਰ ਸੀ।
ਤਰਤਾਲੀ ਸਾਲ ਦਾ।
ਹਾਂ, ਉਹ ਵਿਆਹ ਵਿਆਹ ਸੀ ਨਾ, ਮਾਂ ਪਿਓ ਵੀ ਹੈ ਨਹੀਂ ਸੀ ਕੁਛ ਜੀ, ਨਿੱਕੇ ਐਡਾ ਕੁ ਸੀਗਾ, ਅੱਠਾਂ ਦਿਨ ਦਾ ਸੀਗਾ ਜੋ ਪਾਲਿਆ ਸੀ।
ਅੱਛਾ।
ਅੱਛਾ, ਮਤਲਬ ਗਲਤੀ ਬੱਸ ਵਾਲੇ ਦੀ ਜਿਹਦੀ ਬ੍ਰੇਕ ਫੇਲ ਕਰਕੇ ਇਹ ਹਾਦਸਾ ਹੋਇਆ।
ਆਹ ਉਹਦੀ ਉਹਦੀ ਗਲਤੀ ਆ, ਉਹਦੀ ਗਲਤੀ ਬੱਸ ਵਾਲੇ ਦੀ।
ਇਹ
ਆ ਮੈਂ ਇੱਥੋਂ ਲੰਘ ਰਿਹਾ ਸੀਗਾ ਤੇ ਅਲਫਾ ਮਾਲ ਦੇ ਸਾਹਮਣੇ ਨਾ ਇੱਕ ਬੱਸ ਸੀਗੀ ਪਨਸਪ, ਇਹ ਜਾ ਰਹੀ ਸੀਗੀ ਅੱਗੇ, ਇਹਦੇ ਪਿੱਛੇ ਇੱਕ ਪਿਆਰ ਬੱਸ ਆ ਰਹੀ ਸੀਗੀ ਔਰ ਅਚਾਨਕ ਉਸ ਬੱਸ ਦੀਆਂ ਬ੍ਰੇਕਾਂ ਜਿਹੜੀਆਂ ਉਹ ਫੇਲ ਹੋ ਗਈਆਂ ਔਰ ਇਸ ਅ, ਜਿਹੜੀ ਸਰਕਾਰੀ ਬੱਸ ਸੀਗੀ ਉਹਨੂੰ ਪਿੱਛੋਂ ਹਿੱਟ ਕੀਤਾ ਔਰ ਕਾਫੀ ਅ, ਬੱਸ ਦਾ ਤੇ ਨੁਕਸਾਨ ਹੋਇਆ ਹੀ ਆ। ਕੁਝ ਇਸ ਬੱਸ ਦੀਆਂ ਡਰਾਈਵਰ, ਕੰਡਕਟਰ, ਸਵਾਰੀਆਂ ਅ, ਪਰਮਾਤਮਾ ਦੀ ਕਿਰਪਾ ਦੇ ਨਾਲ ਸੇਫ ਨੇ। ਉਹ ਜਿਹੜੀ ਪਿਆਰ ਬੱਸ ਸੀਗੀ ਉਹਦੇ 'ਚ ਕੁਝ ਕੁ ਸਵਾਰੀਆਂ ਇੰਜਰਡ ਹੋਈਆਂ ਨੇ, ਉਹਨਾਂ ਨੂੰ ਅ, ਗੁਰੂ ਨਾਨਕ ਦੇਵ ਹਸਪੀਟਲ ਜਿਹੜਾ ਆ ਉਹ ਪਹੁੰਚਾ ਦਿੱਤਾ ਗਿਆ, ਉਹਨਾਂ ਦੀ ਇਲਾਜ ਜਿਹੜੇ ਨੇ ਉਹ ਚੱਲ ਰਹੇ ਨੇ। ਸੋ ਇਹ ਅਚਾਨਕ ਹੀ, ਕਿਉਂਕਿ ਪੁਲ ਤੋਂ ਜਦੋਂ ਨੀਚੇ ਨੂੰ ਬੱਸ ਆਉਂਦੀ ਆ ਤੇ ਇੱਕ ਉਹਦੀ ਸਪੀਡ ਵੀ ਜ਼ਿਆਦਾ ਹੋਏਗੀ, ਇੱਕ ਨਾਲ ਦੇ ਨਾਲ ਉਹਦੀਆਂ ਬ੍ਰੇਕਾਂ ਫੇਲ ਹੋਣ ਕਰਕੇ ਇਹ ਦੁਰਘਟਨਾ ਜਿਹੜੀ ਆ ਇਹ ਵਾਪਰੀ ਹੈ।
ਇੱਥੇ ਅ, ਅਲਫਾ ਵਨ ਐਲੀਵੇਟਰ ਰੋਡ ਤੋਂ ਪੁਲ ਦੇ ਥੱਲੇ ਬੱਸ ਜਾ ਰਹੀ ਸੀ, ਪਨ ਬੱਸ ਜਿਹੜੀ ਚੰਡੀਗੜ੍ਹ ਜਾ ਰਹੀ ਸੀ ਸਵਾਰੀਆਂ ਸਮੇਤ। ਉਹਦੇ ਬੈਕ ਤੇ ਇੱਕ ਪਿਆਰ ਬੱਸ, ਜਿਹੜੀ ਕਿ ਪਤਾ ਲੱਗਿਆ ਵੀ ਉਹਦੀ ਬ੍ਰੇਕ ਨਹੀਂ ਲੱਗੀ, ਉਹ ਆ ਕੇ ਇਹਦੇ ਪਿੱਛੇ ਵੱਜੀ ਹੈ, ਜਿਹਦੇ ਨਾਲ ਜਿਹੜੀਆਂ ਪਿਆਰ ਬੱਸ 'ਚ ਬੈਠੀਆਂ ਜਿਹੜੀਆਂ ਸਵਾਰੀਆਂ ਉਹ ਇੰਜਰਡ ਹੋਈਆਂ ਆ ਤੇ ਇਹ ਜਿਹੜੀਆਂ ਪਨ ਬੱਸ 'ਚ ਬੈਠੀਆਂ ਸੀ ਉਹ ਸਵਾਰੀਆਂ ਉਹ ਬਚਾ ਰਿਹਾ। ਉਹਦੇ ਅ, ਇੱਥੇ ਮੌਕੇ ਤੇ ਆਏ, ਸਾਨੂੰ ਇਤਲਾਹ ਮਿਲਣ ਤੇ ਮੈਂ ਟ੍ਰੈਫਿਕ ਇੰਚਾਰਜ, ਸਾਨੂੰ ਮੌਕੇ ਤੇ ਆ- ਪਤਾ ਲੱਗਣ ਤੇ ਅਸੀਂ ਆ ਕੇ ਇੱਥੇ ਟ੍ਰੈਫਿਕ ਨੂੰ ਜਿਹੜਾ ਰੈਗੂਲੇਟ ਕੀਤਾ, ਬੱਸਾਂ ਨੂੰ ਸਾਈਡ ਤੇ ਕਰਵਾ ਕੇ।
ਸਰ, ਦੱਸਿਆ ਜਾ ਰਿਹਾ ਵੀ ਜਿਹੜਾ ਪਿਆਰ ਬੱਸ ਸਵਾਰੀਆਂ ਚ ਉਹਨਾਂ 'ਚ ਇੱਕ ਦੋ ਸਵਾਰੀਆਂ ਡੈਥ ਹੋ ਚੁੱਕੀ ਆ।
ਉਹ ਅ, ਅ, ਮ- ਥਾਣੇ ਮਕਬੂਲਪੁਰ ਵੱਲੋਂ ਸਬ ਇੰਸਪੈਕਟਰ ਗੁਰਚਰਨ ਸਿੰਘ ਜਿਹੜੇ ਆ ਇਸ ਸੰਬੰਧੀ ਜਿਹੜੀ ਆ ਉਹ ਅ, ਕਾਰਵਾਈ ਕਰ ਰਹੇ ਆ। ਉਹ- ਉਹ ਮੌਕਾ ਤੇ ਇੱਥੇ ਆਏ ਸੀ ਤੇ ਹੁਣ ਹਸਪੀਟਲ ਗਏ ਆ, ਜੋ ਵੀ ਬਣਦੀ ਕਾਰਵਾਈ ਉਹਨਾਂ ਵੱਲੋਂ ਕੀਤੀ ਜਾ ਰਹੀ ਮਕਬੂਲਪੁਰਾ ਥਾਣਾ ਵੱਲੋਂ।
ਜਾ- ਜਾਨੀ ਨੁਕਸਾਨ ਸਰ ਕਿੰਨਾ ਕੁ ਹੋਇਆਗਾ?
ਇਹਦੇ ਬਾਰੇ ਗੁਰਚਰਨ ਸਿੰਘ ਸਬ ਇੰਸਪੈਕਟਰ ਜਿਹੜੇ ਗੁਰੂ ਨਾਨਕ ਹਸਪੀਟਲ ਗਏ ਆ, ਉੱਥੇ ਜਾ ਕੇ ਪਤਾ ਲੱਗੇਗਾ, ਉਹ ਕਾਰਵਾਈ ਕਰ ਰਹੇ ਆ ਥਾਣਾ ਮਕਬੂਲਪੁਰਾ ਤੋਂ।
ਅੱਛਾ ਜੀ। ਤੇ ਇੱਥੇ ਸਰ ਜ਼ਖਮੀ ਕਿੰਨੇ ਕੁ ਹੋਏ ਲੋਕ ਜ਼ਖਮੀ?
ਇੱਥੇ ਜਿਹੜੇ ਜਿੰਨੇ ਵੀ ਹੋਏ ਸੀ ਇੰਜਰਡ, ਉਹਨਾਂ ਨੂੰ ਜਿਹੜਾ ਅ, ਪਿਆਰ ਬੱਸ ਦੀਆਂ ਸਵਾਰੀਆਂ ਉਹਨਾਂ ਨੂੰ ਅ, ਰਾਹਗੀਰਾਂ ਦੀ ਮਦਦ ਨਾਲ ਸਾਰੇ ਜਿਹੜੀਆਂ ਸਵਾਰੀਆਂ ਗੁਰੂ ਨਾਨਕ ਹਸਪੀਟਲ ਭੇਜ ਦਿੱਤੀਆਂ ਸੀ ਇੰਜਰਡ ਜਿਹੜੇ।
ਇਹ ਇਹ ਹਾਦਸਾ ਕਿਹੜੀ ਜਗ੍ਹਾ ਹੋਇਆ ਸਰ?
ਇਹ ਅਲਫਾ ਵਨ ਮਾਲ ਐਲੀਵੇਟਰ ਰੋਡ ਤੋਂ ਪੁਲ ਤੋਂ ਉਤਰਦਿਆਂ ਹੋਇਆਂ ਬੱਸ ਦੇ ਅ, ਪਨ ਬੱਸ ਦੇ ਬੈਕ ਸਾਈਡ ਤੇ ਪਿਆਰ ਬੱਸ ਜਿਹੜੀ ਹੈ ਵੱਜੀ ਹੈ।
ਤੇ ਉਹ- ਉਹਦੀਆਂ ਬ੍ਰੇਕਾਂ ਫੇਲ ਹੋਣ ਦਾ ਕਾਰਨ ਦੱਸਿਆ ਜਾ
ਪਤਾ ਇਹੀ ਲੱਗਾ ਆ, ਬਾਕੀ ਜਿਹੜਾ ਉਹ ਮਕੈਨੀਕਲ ਰਿਪੋਰਟ ਜਿਹੜੀ ਆ ਉਹ ਤਫਤੀਸ਼ੀ ਅਫਸਰ ਵੱਲੋਂ ਲਈ ਜਾਵੇਗੀ। ਪਤਾ ਇਹ ਲੱਗਾ ਮੌਕੇ ਤੇ ਆਣ।